ਪਹਿਲਾਂ ਤੋਂ ਹੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਪੰਜਾਬ ਦੇ ਕਿਸਾਨਾਂ ਲਈ ਚਿੰਤਾ ਵਧਾਉਣ ਵਾਲੀ ਖਬਰ ਹੈ। ਬਠਿੰਡਾ, ਮੁਕਤਸਰ ਤੇ ਫਾਜ਼ਿਲਕਾ ਤੋਂ ਖੇਤੀਬਾੜੀ ਵਿਭਾਗ ਵੱਲੋਂ ਭਰੇ ਗਏ ਝੋਨੇ ਦੇ ਨਦੀਨ ਤੇ ਨਰਮੇ ਲਈ ਵਰਤੇ ਜਾਂਦੇ ਕੀਟਨਾਸ਼ਕ ਦਵਾਈਆਂ ਦੇ ਸੈਂਪਲਾਂ ਵਿੱਚੋਂ ਤੇਰਾਂ ਸੈਂਪਲ ਫੇਲ ਪਾਏ ਗਏ ਨੇ। ਇਕੱਲੇ ਬਠਿੰਡਾ ਜ਼ਿਲ੍ਹੇ ਵਿੱਚੋਂ ਕੁੱਲ ਦੋ ਸੌ ਅਠਾਰਾਂ ਸੈਂਪਲ ਭਰੇ ਗਏ ਸੀ।
ਦੋ ਸੌ ਅਠਾਰਾਂ ਜਿਹੜੇ ਡਰਾ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਲਗਭਗ ਇੱਕ ਸੌ ਤੇਰਾਂ ਦੇ ਰਿਜ਼ਲਟ ਆ ਚੁੱਕੇ ਆ, ਜਿਹਦੇ ਵਿੱਚੋਂ ਇੱਕ ਸੌ ਨੌਂ ਸੈਂਪਲ ਆ ਜਿਹੜੇ ਉਹ ਬ੍ਰਾਂਡਡ ਪਾਏ ਗਏ, ਭਾਵ ਪਾਸ ਪਾਏ ਗਏ ਆ। ਅੱਜ ਤੱਕ ਜਿਹੜੇ ਹੈਗੇ ਚਾਰ ਸੈਂਪਲ ਫੇਲ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹੈਗਾ ਲਾਈਫ ਕਰਾਫਟ ਸਾਇੰਸ ਦਾ ਹੈ, ਇੱਕ ਠਾਕਰ ਕੈਮੀਕਲਸ ਦਾ ਹੈ ਔਰ ਇੱਕ ਹੈਗਾ ਇਹਦਾ ਆਪਣਾ ਹੈਦਰਾਬਾਦ ਕੈਮੀਕਲ ਲਿਮਟਿਡ ਦਾ।
ਇਹਨਾਂ ਦੇ ਖਿਲਾਫ ਕਾਰਵਾਈ ਕੀ ਕਰੇਗਾ ਡਿਪਾਰਟਮੈਂਟ ਜੀ?
ਇਹਨਾਂ ਦੇ ਖਿਲਾਫ ਜੋ ਐਕਟ ਅਨੁਸਾਰ ਕਾਰਵਾਈ, ਇਨਸੈਕਟੀਸਾਈਡ ਐਕਟ ਉੱਨੀ ਸੌ ਅਠਾਹਠ ਦੇ ਅਧੀਨ ਜੋ ਕਾਰਵਾਈ ਕਰਨੀ ਬਣਦੀ ਹੈ, ਉਹ ਇਹਨਾਂ ਖਿਲਾਫ ਕੀਤੀ ਜਾ ਰਹੀ ਹੈ।
ਸੀਨੀਅਰ ਐਨਾਲਿਸਟ ਹਰਵਿੰਦਰ ਸਿੰਘ ਨੇ ਦੱਸਿਆ ਕਿ ਬਠਿੰਡਾ 'ਚ ਬਣੀ ਕੀਟਨਾਸ਼ਕ ਪਰਖ ਪ੍ਰਯੋਗਸ਼ਾਲਾ ਵਿੱਚ ਕੁੱਲ ਪੰਜਾਹ ਸੈਂਪਲ ਲਏ ਗਏ ਸੀ।
ਆਪਣੇ ਟੋਟਲ ਪੰਜਾਹ ਸੈਂਪਲ ਆਏ ਸੀ ਇੱਥੇ ਪ੍ਰਾਇਓਰਟੀ ਬੇਸ ਤੇ, ਜਿਹਦੇ ਵਿੱਚੋਂ ਫਾਜ਼ਿਲਕਾ, ਮੁਕਤਸਰ ਤੇ ਸ਼੍ਰੀ ਮੁਕਤਸਰ ਸਾਹਿਬ ਤੇ ਆਪਣਾ ਬਠਿੰਡਾ, ਠੀਕ ਹੈ ਜੀ। ਇਹ ਵਿੱਚੋਂ ਗਿਆਰਾਂ ਸੈਂਪਲ ਫੇਲ ਹੋ ਗਏ।
ਫੇਲ ਹੋਏ ਸੈਂਪਲਾਂ ਵਿੱਚ ਹੈਦਰਾਬਾਦ ਕੈਮੀਕਲ ਪ੍ਰਾਈਵੇਟ ਲਿਮਟਿਡ ਅਤੇ ਕੇਪੀਆਰ ਐਗਰੋ ਦੀ ਨਦੀਨਨਾਸ਼ਕ ਪੈਰਾਕੁਏਟ ਹਾਈਡਰੋਕਲੋਰਾਈਡ ਸਮੇਤ ਕਈ ਕੈਮੀਕਲ ਸ਼ਾਮਿਲ ਨੇ।